Take these things away. Do not make my Father's house a house of trade.
ਮਸੀਹ ਵਿੱਚ ਭਰਾਵੋ ਅਤੇ ਭੈਣੋ, ਅੱਜ ਕੋਈ ਆਮ ਐਤਵਾਰ ਨਹੀਂ ਹੈ। ਅਸੀਂ ਰੋਮ ਦੇ ਗਿਰਜਾਘਰ ਲੈਟਰਨ ਬੇਸਿਲਿਕਾ ਦੇ ਪਵਿੱਤਰ ਦਿਵਸ ਨੂੰ ਮਨਾਉਂਦੇ ਹਾਂ, ਪੂਰੇ ਚਰਚ ਲਈ ਏਕਤਾ ਦਾ ਸਰੋਤ ਅਤੇ ਚਿੰਨ੍ਹ। ਸਦੀਆਂ ਪਹਿਲਾਂ ਸਮਰਾਟ ਕਾਂਸਟੈਂਟਾਈਨ ਨੇ ਇਹ ਪਵਿੱਤਰ ਸਥਾਨ ਦਿੱਤਾ ਸੀ, ਚਰਚ ਜਿੱਥੇ ਪੀੜ੍ਹੀਆਂ ਨੇ ਆਪਣੀਆਂ ਪ੍ਰਾਰਥਨਾਵਾਂ, ਆਪਣਾ ਦਰਦ, ਆਪਣੀ ਪ੍ਰਸ਼ੰਸਾ ਕੀਤੀ ਹੈ। ਪਰ ਅੱਜ ਦਾ ਤਿਉਹਾਰ ਸਾਨੂੰ ਸ਼ਾਨਦਾਰ ਪੱਥਰਾਂ ਅਤੇ ਚਮਕਦੇ ਮੋਜ਼ੇਕ ਤੋਂ ਪਰੇ ਦੇਖਣ ਲਈ ਸੱਦਾ ਦਿੰਦਾ ਹੈ। ਇਹ ਚਰਚ ਨੂੰ ਇੱਕ ਇਮਾਰਤ ਵਜੋਂ ਨਹੀਂ, ਪਰ ਮਸੀਹ ਦੇ ਜੀਵਤ ਸਰੀਰ ਵਜੋਂ ਵੇਖਣਾ ਹੈ, ਸਾਡੇ ਵਿੱਚੋਂ ਹਰੇਕ ਦੇ ਨਾਲ ਜਿਉਂਦੇ ਪੱਥਰਾਂ ਵਾਂਗ। ਜਿਵੇਂ ਕਿ ਅਸੀਂ ਧਰਮਗ੍ਰੰਥ ਸੁਣਦੇ ਹਾਂ, ਹਿਜ਼ਕੀਏਲ ਜੀਵਨ ਦੀ ਇੱਕ ਨਦੀ ਦੀ ਕਲਪਨਾ ਕਰਦਾ ਹੈ। ਸੰਤ ਪੌਲੁਸ ਐਲਾਨ ਕਰਦਾ ਹੈ, ਤੁਸੀਂ ਪਰਮੇਸ਼ੁਰ ਦਾ ਮੰਦਰ ਹੋ, ਅਤੇ ਯਿਸੂ ਮੰਦਰ ਨੂੰ ਸਾਫ਼ ਕਰਦਾ ਹੈ। ਸਾਨੂੰ ਇਹ ਪੁੱਛਣ ਲਈ ਸੱਦਾ ਦਿੱਤਾ ਜਾਂਦਾ ਹੈ, ਪਰਮਾਤਮਾ ਦਾ ਨਿਵਾਸ ਸਥਾਨ ਹੋਣ ਦਾ ਕੀ ਅਰਥ ਹੈ? ਸਾਡਾ ਅੰਦਰੂਨੀ ਮੰਦਰ ਕਿਰਪਾ ਦੀ ਨਦੀ ਲਈ ਕਿੰਨਾ ਖੁੱਲ੍ਹਾ ਹੈ? ਸਾਨੂੰ ਕੀ ਕਰਨਾ ਚਾਹੀਦਾ ਹੈ ਤਾਂ ਜੋ ਪਰਮੇਸ਼ੁਰ ਦੀ ਆਤਮਾ ਸਾਡੇ ਅੰਦਰ ਡੂੰਘਾਈ ਨਾਲ ਸੰਪੂਰਨ, ਸੁਤੰਤਰ ਰੂਪ ਵਿੱਚ ਵਸ ਸਕੇ? ਹਿਜ਼ਕੀਏਲ ਨੇ ਮੰਦਰ ਵਿੱਚੋਂ ਇੱਕ ਨਦੀ ਵਗਦੀ ਦੇਖੀ, ਡੂੰਘੀ ਅਤੇ ਚੌੜੀ ਹੁੰਦੀ ਗਈ। ਜਿੱਥੇ ਵੀ ਵਗਦੀ ਸੀ, ਉੱਥੇ ਜੀਵਨ ਲਿਆਉਂਦੀ ਸੀ। ਪਾਣੀ ਨੇ ਬੰਜਰ ਜ਼ਮੀਨ ਨੂੰ ਬਾਗ ਵਿੱਚ ਬਦਲ ਦਿੱਤਾ, ਸੁੱਕੀ ਧਰਤੀ ਨੂੰ ਉਪਜਾਊ ਬਾਗ ਵਿੱਚ ਬਦਲ ਦਿੱਤਾ। ਮੇਰੇ ਦੋਸਤੋ, ਪਰਮਾਤਮਾ ਦੀ ਕਿਰਪਾ ਪੱਥਰ ਅਤੇ ਰੰਗੀਨ ਸ਼ੀਸ਼ੇ ਦੇ ਪਿੱਛੇ ਬੰਦ ਨਹੀਂ ਹੈ। ਇਹ ਇੱਕ ਨਦੀ ਹੈ ਜੋ ਬਾਹਰ ਵਗਣ ਲਈ ਹੈ, ਜੀਵਨਾਂ ਨੂੰ ਤਾਜ਼ਗੀ ਦਿੰਦੀ ਹੈ, ਪਰਿਵਾਰਾਂ ਨੂੰ ਬਹਾਲ ਕਰਦੀ ਹੈ, ਜ਼ਖਮਾਂ ਦੀ ਦੁਨੀਆ ਨੂੰ ਵੀ ਨਵਿਆਉਂਦੀ ਹੈ। ਜਦੋਂ ਅਸੀਂ ਇਸ ਨਦੀ ਨੂੰ ਆਪਣੇ ਵਿੱਚੋਂ ਲੰਘਣ ਦਿੰਦੇ ਹਾਂ, ਅਸੀਂ ਪਰਮਾਤਮਾ ਦੀ ਇਲਾਜ ਕਰਨ ਵਾਲੀ ਕਿਰਪਾ ਦੀਆਂ ਸਹਾਇਕ ਨਦੀਆਂ ਬਣ ਜਾਂਦੇ ਹਾਂ। ਸੰਤ ਪੌਲ ਸਾਨੂੰ ਯਾਦ ਦਿਵਾਉਂਦਾ ਹੈ, ਤੁਸੀਂ ਪਰਮਾਤਮਾ ਦਾ ਮੰਦਰ ਹੋ, ਪਰਮਾਤਮਾ ਦੀ ਆਤਮਾ ਤੁਹਾਡੇ ਵਿੱਚ ਵਸਦੀ ਹੈ। ਚਰਚ ਸੰਗਮਰਮਰ ਦੇ ਪੱਥਰ ਤੋਂ ਨਹੀਂ ਉਕਰੀ ਗਈ ਹੈ, ਪਰ ਪਿਆਰ ਨਾਲ ਸੜਦੇ ਦਿਲਾਂ ਤੋਂ ਬਣਾਈ ਗਈ ਹੈ। ਮਾਫ਼ੀ ਦਾ ਹਰ ਕੰਮ, ਦਿਆਲਤਾ ਦਾ ਹਰ ਸ਼ਬਦ, ਦਇਆ ਦਾ ਹਰ ਸੰਕੇਤ ਮਸੀਹ ਦੀ ਨੀਂਹ ਉੱਤੇ ਇੱਕ ਜੀਵਤ ਪੱਥਰ ਰੱਖਦਾ ਹੈ। ਪਰ ਜਦੋਂ ਅਸੀਂ ਆਪਣੇ ਦਿਲ ਬੰਦ ਕਰਦੇ ਹਾਂ, ਗਰੀਬਾਂ ਨੂੰ ਨਜ਼ਰਅੰਦਾਜ਼ ਕਰਦੇ ਹਾਂ ਜਾਂ ਸਿਰਫ ਆਪਣੀ ਪੂਜਾ ਕਰਦੇ ਹਾਂ, ਮੰਦਰ ਹਿੱਲਣ ਲੱਗ ਪੈਂਦਾ ਹੈ ਅਤੇ ਇਮਾਰਤ ਟੁੱਟ ਜਾਂਦੀ ਹੈ।
ਹੈਨਰੀ ਨੋਵੇਨ ਨੇ ਇੱਕ ਵਾਰ ਇੱਕ ਬਰਬਾਦ ਹੋਏ ਚਰਚ ਬਾਰੇ ਦੱਸਿਆ ਸੀ, ਇਸ ਦੇ ਇਤਿਹਾਸ ਲਈ ਨਹੀਂ, ਸਗੋਂ ਇੱਕ ਭੁੱਲੇ ਹੋਏ ਪਿੰਡ ਲਈ ਉਮੀਦ ਦੀ ਕਿਰਨ ਵਜੋਂ। ਇਹ ਵੀ ਸਾਡਾ ਸੱਦਾ ਹੈ, ਸਿਰਫ ਇੱਟਾਂ ਨਾਲ ਨਹੀਂ, ਸਗੋਂ ਮੁੜ ਸੁਰਜੀਤ ਵਿਸ਼ਵਾਸ, ਮੁੜ ਜਗਾਈ ਗਈ ਦਇਆ ਅਤੇ ਬਹਾਲ ਕੀਤੇ ਗਏ ਸਬੰਧਾਂ ਨਾਲ ਦੁਬਾਰਾ ਬਣਾਉਣ ਲਈ। ਇੰਜੀਲ ਵਿੱਚ ਯਿਸੂ ਮੰਦਰ ਵਿੱਚ ਕਦਮ ਰੱਖਦਾ ਹੈ ਅਤੇ ਜੋ ਨਹੀਂ ਹੈ ਉਸ ਨੂੰ ਹੂੰਝ ਦਿੰਦਾ ਹੈ। ਉਹ ਪਵਿੱਤਰ ਗੁੱਸੇ ਨਾਲ ਮੇਜ਼ਾਂ ਨੂੰ ਉਲਟਾਉਂਦਾ ਹੈ, ਇਹਨਾਂ ਚੀਜ਼ਾਂ ਨੂੰ ਦੂਰ ਲੈ ਜਾਓ, ਮੇਰੇ ਪਿਤਾ ਦੇ ਘਰ ਨੂੰ ਵਪਾਰ ਦਾ ਘਰ ਨਾ ਬਣਾਓ। ਯਿਸੂ ਵਿਸ਼ਾਲ ਮੰਦਰ ਦੀ ਨਿੰਦਾ ਨਹੀਂ ਕਰ ਰਿਹਾ ਹੈ, ਪਰ ਉਹ ਦਿਲਾਂ ਨੂੰ ਸਾਫ਼ ਕਰ ਰਿਹਾ ਹੈ। ਪਵਿੱਤਰ ਸਥਾਨ ਲਾਭ ਜਾਂ ਰਾਜਨੀਤੀ ਲਈ ਨਹੀਂ ਹਨ, ਉਹ ਪੂਜਾ, ਹੈਰਾਨੀ ਅਤੇ ਪਰਿਵਰਤਨ ਲਈ ਹਨ। ਅਤੇ ਮਸੀਹ ਖੁਦ ਨਵਾਂ, ਜੀਵਤ ਮੰਦਰ ਬਣ ਜਾਂਦਾ ਹੈ। ਪਰਮਾਤਮਾ ਸਾਡੇ ਵਿਚਕਾਰ ਰਹਿੰਦਾ ਹੈ, ਸਾਡੇ ਵਿੱਚੋਂ ਹਰੇਕ ਨੂੰ ਆਤਮਾ ਦੇ ਮੰਦਰ ਬਣਨ ਲਈ ਸੱਦਾ ਦਿੰਦਾ ਹੈ। ਪਰ ਅਸੀਂ ਆਪਣੀ ਦੁਨੀਆ ਵਿੱਚ ਜੋ ਦੇਖਦੇ ਹਾਂ, ਉਸ ਨੂੰ ਨਜ਼ਰਅੰਦਾਜ਼ ਨਹੀਂ ਕਰ ਸਕਦੇ। ਮੰਦਰ ਤਣਾਅ ਦੇ ਥੀਏਟਰ ਬਣ ਸਕਦੇ ਹਨ। ਯਰੂਸ਼ਲਮ ਵਿੱਚ ਟੈਂਪਲ ਮਾਊਂਟ, ਅਯੁੱਧਿਆ ਵਿੱਚ ਰਾਮ ਜਨਮਭੂਮੀ ਜਾਂ ਤੁਰਕੀ ਵਿੱਚ ਹਾਗੀਆ ਸੋਫੀਆ ਗਿਰਜਾਘਰ ਵਰਗੇ ਪਵਿੱਤਰ ਸਥਾਨ, ਇਹ ਸਾਰੇ ਜੰਗ ਦੇ ਮੈਦਾਨ ਬਣ ਗਏ ਹਨ, ਵਿਰੋਧ, ਪਰਿਵਰਤਨ ਅਤੇ ਵੰਡ ਦੇ ਪ੍ਰਤੀਕ। ਜੀਵਤ ਆਤਮਾਵਾਂ ਅਤੇ ਪਵਿੱਤਰਤਾ ਖੋਖਲੀ ਹੋ ਗਈ ਹੈ। ਇਹ ਕਹਾਣੀਆਂ ਸਾਨੂੰ ਨਿਰਣੇ ਵੱਲ ਨਹੀਂ, ਪਰ ਪ੍ਰਾਰਥਨਾ ਵੱਲ ਲੈ ਜਾਣ। ਆਓ ਅਸੀਂ ਸਾਰੇ ਲੋਕਾਂ ਵਿੱਚ ਸ਼ਾਂਤੀ ਦੀ ਭਾਲ ਕਰੀਏ ਅਤੇ ਹਰ ਵਿਅਕਤੀ ਵਿੱਚ ਪਵਿੱਤਰ ਜ਼ਮੀਨ ਦਾ ਇੱਕ ਟੁਕੜਾ ਵੇਖੀਏ ਅਤੇ ਆਪਣੇ ਚਰਚ ਦੀ ਚੁਣੌਤੀ ਵੱਲ ਆਪਣੀ ਅੱਖ ਬੰਦ ਨਹੀਂ ਕਰ ਸਕਦੇ। ਪੂਰੇ ਯੂਰਪ ਵਿੱਚ ਇੱਕ ਸਮੇਂ ਦੇ ਸ਼ਾਨਦਾਰ ਚਰਚ ਉਜਾੜ ਖੜ੍ਹੇ ਹਨ, ਕੁਝ ਤਾਂ ਬਾਰਾਂ ਜਾਂ ਨਾਈਟ ਕਲੱਬਾਂ ਵਿੱਚ ਵੀ ਬਦਲ ਗਏ ਹਨ। ਦੂਜੇ ਦੇਸ਼ਾਂ ਵਿੱਚ ਵੱਡੇ ਚਰਚ ਉੱਠਦੇ ਹਨ, ਜਦੋਂ ਕਿ ਨੇੜਲੇ ਲੋਕ ਅਜੇ ਵੀ ਰੋਟੀ ਲਈ ਭੁੱਖੇ ਹਨ। ਇਹ ਹਕੀਕਤਾਂ ਸਾਨੂੰ ਉਕਸਾਉਂਦੀਆਂ ਹਨ ਕਿ ਸਾਡੀਆਂ ਤਰਜੀਹਾਂ ਸੱਚਮੁੱਚ ਖੁਸ਼ਖਬਰੀ ਨਾਲ ਮੇਲ ਖਾਂਦੀਆਂ ਹਨ। ਕੀ ਸਾਡੇ ਚਰਚ ਦਾਨ ਦੇ ਕੇਂਦਰ ਹਨ ਜਾਂ ਸੰਗਮਰਮਰ ਦੇ ਸਮਾਰਕ ਹਨ? ਕਿਸੇ ਵੀ ਇਮਾਰਤ ਦੀ ਸ਼ਾਨ ਦਾ ਕੋਈ ਮਤਲਬ ਨਹੀਂ ਹੁੰਦਾ ਜਦੋਂ ਤੱਕ ਕਿ, ਜਿਵੇਂ ਕਿ ਪੋਪ ਫਰਾਂਸਿਸ ਸਾਨੂੰ ਯਾਦ ਦਿਵਾਉਂਦਾ ਹੈ, ਇਹ ਜ਼ਖਮੀ ਰੂਹਾਂ ਲਈ ਇੱਕ ਫੀਲਡ ਹਸਪਤਾਲ ਨਹੀਂ ਬਣ ਜਾਂਦਾ, ਇੱਕ ਅਜਿਹੀ ਜਗ੍ਹਾ ਜਿੱਥੇ ਪਿਆਰ, ਦਇਆ ਅਤੇ ਉਮੀਦ ਭਰ ਜਾਂਦੀ ਹੈ ਅਤੇ ਕਿਸੇ ਵੀ ਸੋਨੇ ਜਾਂ ਪੱਥਰ ਨੂੰ ਪਛਾੜ ਦਿੰਦੀ ਹੈ।
ਪੋਪ ਫਰਾਂਸਿਸ ਨੇ ਕਿਹਾ, ਚਰਚ ਗਰੀਬ ਹੈ ਅਤੇ ਗਰੀਬਾਂ ਲਈ ਹੈ। ਉਹ ਸਾਨੂੰ ਯਾਦ ਦਿਵਾਉਂਦਾ ਹੈ, ਚਰਚ ਨੂੰ ਪਿਤਾ ਦਾ ਘਰ ਕਿਹਾ ਜਾਂਦਾ ਹੈ, ਜਿਸ ਦੇ ਦਰਵਾਜ਼ੇ ਹਮੇਸ਼ਾ ਖੁੱਲ੍ਹੇ ਰਹਿੰਦੇ ਹਨ, ਟੋਲ ਹਾਊਸ ਨਹੀਂ। ਅਤੇ ਉਹ ਚੇਤਾਵਨੀ ਦਿੰਦਾ ਹੈ, ਜੇਕਰ ਚਰਚ ਯਾਦਾਂ ਦਾ ਅਜਾਇਬ ਘਰ ਬਣ ਜਾਂਦਾ ਹੈ, ਤਾਂ ਉਹ ਬੇਜਾਨ ਹੈ। ਪਰਮਾਤਮਾ ਸਿਰਫ ਕੰਧਾਂ ਦੇ ਮੰਦਰ ਨਹੀਂ ਚਾਹੁੰਦਾ, ਪਰ ਦਿਲਾਂ ਦੇ, ਦਇਆ ਨਾਲ ਜਿਉਂਦੇ, ਦਇਆ ਨਾਲ ਵਹਿਣ ਵਾਲੇ, ਸਾਰਿਆਂ ਲਈ ਖੁੱਲ੍ਹੇ। ਇਸ ਲਈ ਅੱਜ, ਜਿਵੇਂ ਕਿ ਅਸੀਂ ਇਸ ਮਹਾਨ ਤਿਉਹਾਰ ਵਿੱਚ ਇਕੱਠੇ ਹੁੰਦੇ ਹਾਂ, ਆਓ ਆਪਣੇ ਆਪ ਨੂੰ ਨਵੇਂ ਸਿਰਿਓਂ ਸਮਰਪਿਤ ਕਰੀਏ। ਆਪਣੇ ਅੰਦਰੂਨੀ ਪਵਿੱਤਰ ਸਥਾਨ ਵਿੱਚ ਜਾਓ, ਆਪਣੇ ਦਿਲ ਵਿੱਚ, ਅਤੇ ਪਰਮਾਤਮਾ ਨੂੰ ਪ੍ਰਗਟ ਕਰਨ ਦਿਓ ਕਿ ਕੀ ਠੀਕ ਹੋਣਾ ਚਾਹੀਦਾ ਹੈ, ਕਿਹੜੀਆਂ ਰੁਕਾਵਟਾਂ ਨੂੰ ਤੋੜਨਾ ਚਾਹੀਦਾ ਹੈ। ਦੁਖੀ ਲੋਕਾਂ ਦਾ ਸਮਰਥਨ ਕਰੋ ਅਤੇ ਸਤਾਏ ਗਏ ਹੋਵੋ, ਵਸਨੀਕ ਬਣੋ। ਭੁੱਲੇ ਹੋਏ ਲੋਕਾਂ ਦੀ ਭਾਲ ਕਰੋ। ਆਪਣੇ ਘਰਾਂ, ਆਪਣੇ ਪਰਿਵਾਰਾਂ, ਆਪਣੇ ਪੈਰਿਸ਼ ਨੂੰ ਗਲੀਆਂ ਵਿੱਚ ਵਗਣ ਵਾਲੀਆਂ ਉਮੀਦ ਦੀਆਂ ਨਦੀਆਂ ਬਣਨ ਦਿਓ। ਸਾਡੀ ਪੂਜਾ ਇਸ ਵੇਦੀ ਤੇ ਖਤਮ ਨਾ ਹੋਵੇ, ਪਰ ਦਿਆਲਤਾ, ਸੇਵਾ ਅਤੇ ਖੁਸ਼ੀ ਦੇ ਕੰਮਾਂ ਵਿੱਚ ਭਰ ਜਾਵੇ। ਜਿਵੇਂ ਕਿ ਅਸੀਂ ਦੁਨੀਆ ਦੇ ਮਦਰ ਚਰਚ, ਲੈਟਰਨ ਬੇਸਿਲਿਕਾ ਦਾ ਸਨਮਾਨ ਕਰਦੇ ਹਾਂ, ਆਓ ਯਾਦ ਰੱਖੀਏ, ਸਭ ਤੋਂ ਸੱਚਾ ਮੰਦਰ ਉਹ ਹੈ ਜਿੱਥੇ ਪਰਮਾਤਮਾ ਦਾ ਪਿਆਰ ਜ਼ਿੰਦਾ ਹੁੰਦਾ ਹੈ। ਪਵਿੱਤਰ ਨਦੀ ਵਿੱਚੋਂ ਅਪਵਿੱਤਰ ਚੀਜ਼ਾਂ ਨੂੰ ਹਟਾਓ। ਆਪਣੇ ਦਿਲ ਨੂੰ ਚੌੜਾ ਕਰੋ। ਕਿਰਪਾ ਨੂੰ ਹਰ ਦਰਾੜ ਵਿੱਚੋਂ ਵਗਣ ਦਿਓ। ਫਿਰ ਅਸੀਂ ਜਿਉਂਦੇ ਪਰਮਾਤਮਾ ਦੇ ਜੀਵਤ ਮੰਦਰ ਹੋਵਾਂਗੇ। ਹਾਂ, ਪ੍ਰਭੂ ਨੇ ਕਿਹਾ, ਮੇਰਾ ਘਰ ਸਾਰੇ ਲੋਕਾਂ ਲਈ ਪ੍ਰਾਰਥਨਾ ਦਾ ਘਰ ਕਿਹਾ ਜਾਵੇਗਾ। ਆਮੀਨ।
Temple Mount in Jerusalem, the Ram Janmabhoomi in Ayodhya, or the Hagia Sophia Cathedral in Turkey, have all become battlegrounds.
Echoes of the Word. Share, like, comment, and subscribe.